ਤੇ ਵੀ ਤਿੰਨ ਕਰੋੜ ਇਸ ਆਏ ਬਸ।
ਉਹ ਤੇ ਉਹ ਪਰੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਸੜਕ ਦੀ ਇਹ ਗੱਲ ਕਰਦੇ।
ਇਹ ਆ ਤੇ ਬੜੇ ਚਿਰਾਂ ਦੇ ਰੁੜੇ।
ਇਹ ਡ੍ਰੀਮ ਇਹ ਡ੍ਰੀਮ ਲੈਂਡ ਕਲੋਨੀ ਜਿਹੜੀ ਕਿ ਬਾਬਾ ਮੋਟਰ ਦੇ ਬੈਕ ਸਾਈਡ ਦੇ ਉੱਤੇ ਪੈਂਦੀ ਹੈ ਜੀ। ਇਹ ਉਹ ਬਦਕਿਸਮਤ ਸੜਕ ਆ ਜਿਹਨੂੰ ਪੱਚੀ ਤੀਹ ਸਾਲ ਹੋ ਗਏ ਆ, ਅਜੇ ਤੱਕ ਕਿਸੇ ਨੇ ਇਹਦੀ ਸਾਰ ਨਹੀਂ ਲਈ। ਐਮ ਐਲ ਏ ਸਾਹਿਬ ਦੇ ਮਿਲਣ ਕਰਕੇ ਇਹ ਸੜਕ ਦਾ ਉਦਘਾਟਨ ਜਿਹੜਾ ਕੀਤਾ ਗਿਆ। ਇਹ ਸੜਕ ਦਾ ਪੱਥਰ ਤੇ ਪਾ ਦਿੱਤਾ ਗਿਆ ਵਾ, ਪਰ ਅਜੇ ਤੱਕ ਲੁੱਕ ਨਹੀਂ ਪਈ ਹੈਗੀ। ਤੇ ਅਸੀਂ ਐਮ ਐਲ ਏ ਸਾਹਿਬ ਨੂੰ ਇਹ ਗੱਲ ਕਹਿੰਦੇ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਇਹ ਸੜਕ ਨੂੰ ਲੁੱਕ ਪਾ ਕੇ ਤਿਆਰ ਕੀਤਾ ਜਾਵੇ, ਤਾਂ ਕਿ ਲੋਕਾਂ ਦੀ ਆਵਾਜਾਈ ਦਾ ਜਿਹੜਾ ਵਾ ਉਹ ਸਾਧਨ ਠੀਕ ਠਾਕ ਹੋ ਸਕੇ। ਇਸ ਪੱਖ ਦੇ ਵਿੱਚ ਸਾਡੇ ਭਾਈ ਸਾਹਿਬ ਸ- ਸਰਦਾਰ ਬਾਬਾ ਦਰਸ਼ਨ ਸਿੰਘ ਜੀ ਕੋਈ ਆਪਣੇ ਪ੍ਰਵਚਨ ਕਰਨਗੇ। ਬੋਲੋ ਜੀ।
ਪਹਿਲੋਂ
ਬਣਨੀ ਚਾਹੀਦੀ ਹੈ ਕਣੇ।
ਸੜਕ ਨੂੰ ਤਾਂ ਬੜਾ ਚਿਰ ਹੋ ਗਿਆ ਵਾ, ਇਹਨੂੰ ਠੀਕ ਬਣਾਉਣ ਨਹੀਂ ਰਹੇ, ਪਤਾ ਨਹੀਂ ਕਿਉਂ ਨਹੀਂ ਬਣਾਉਂਦੇ। ਜੇ ਬਣਾ ਦੇਣ ਤੇ ਚਲੋ ਸਾਰੀ ਸਾਰੀ ਆਉਣ ਜਾਣ ਵਾਲਿਆਂ ਨੂੰ ਚੰਗੀ ਨਹੀਂ ਹੁੰਦੀ।
ਧੰਨਵਾਦ ਹੀ ਆ ਉਹਨਾਂ ਦਾ।
ਤੇ ਅਸੀਂ ਇਹਦੇ ਬਾਰੇ ਸਾਈਕਲ ਹੀ ਗੁ- ਗੁੱਠੇ ਲੈਣ ਲਾਤੇ ਤੇ ਸਾਈਕਲ ਵੀ ਨਹੀਂ ਚੱਲਦਾ, ਸਾਈਕਲ ਸਾਡਾ ਘਰ ਪਿਆ।
ਲਿੰਕ ਰੋਡ ਆ ਇਹ ਬਣਨਾ ਬਣਨਾ
ਤੇ ਜੇ ਇਹ ਸੜਕ ਬਣੀ ਹੋਵੇ ਤੇ ਚਲੋ ਅਸੀਂ ਪੈਦਲ ਵੀ ਜਾ ਸਕੀਏ, ਸਾਈਕਲਾਂ ਤੇ ਵੀ ਜਾ ਸਕੀਏ। ਪਤਾ ਨਹੀਂ ਕਿਉਂ ਨਹੀਂ ਬਣਾਉਂਦੇ, ਕੋਈ ਗੌਰਮੈਂਟ ਕੋਲ ਹੈ ਨਹੀਂਗਾ।
ਹਾਂਜੀ ਭਾਜੀ।
ਠੀਕ ਜੇ ਮ- ਬਣ ਜੇ ਸੜਕ ਤਾਂ ਚੱਲ ਚੰਗਾ ਹੀ ਆ, ਬਹੁਤ ਤੰਗੀ ਸਾਰਿਆਂ ਨੂੰ ਆਵਾਜਾਈ ਦੀ ਤੇ ਬੜੇ ਚਿਰਾਂ ਦਾ ਉਡੀਕ ਹੈ ਇਹਦੀ, ਜੇ ਬਣ ਜੇ ਤੇ ਬਹੁਤ ਵਧੀਆ, ਧੰਨਵਾਦ ਹੀ।
ਵੀ ਸਾਈਕਲ ਕੱਢ ਲੋਗੇ ਨਾ ਬਾਹਰ।
ਸਾਈਕਲ ਤੇ ਮੁੰਡੇ ਨੇ ਵੇਚਤਾ ਸਾਡੇ ਨੇ ਆ ਕੇ, ਵੇਚ ਹੀ ਦਿੱਤਾ ਵੀ ਇਹ ਤੇ ਪੈਦਲ ਬੜਾ ਚ- ਔਖਾ ਚੱਲਿਆ।
ਸਾਈਕਲ ਇਹ ਤੇ ਚੱਲਦਾ ਹੀ ਨਹੀਂ।